ਤਦੋਂ ਕਾਕੇ ਪਿੱਛੇ ਨੂੰ ਜਲਾ ਚਲਾਉਣਾ ਕਿਤੇ ਸੋ ਸਿਆਰਾ ਹੋ ਅੱਜ ਸਾਹਨੇ ਵਾਲ ਨਗਰ ਕੌਸ਼ਲ ਸਾਹਨੇ ਵਾਲ ਦੇ ਵਿੱਚ ਵੱਡੀ ਜਿੱਤ ਹੋਈ ਆ ਸੋ ਆਪਣਾ ਪ੍ਰਧਾਨ ਬਣਿਆ ਸੋ ਸਾਰਾ ਆਪਣਾ ਪ੍ਰਧਾਨ ਬਣੇਗਾ ਸੋ ਅੱਜ ਆਪਣੇ ਅੱਠ ਉਮੀਦਵਾਰ ਜਿਹੜੇ ਆ ਜਿੱਤੇ ਆ ਬਹੁਤ ਵੱਡੀ ਲੀਡ ਨਾਲ ਸੋ ਮੈਂ ਸਾਮਨੇ ਵਾਲਾ ਵਾਸੀਆਂ ਦਾ ਦਿਲ ਦੀਆਂ ਗੱਲਾਂ ਕਰ ਰਿਹਾ ਜੀ ਧੰਨਵਾਦ ਕਰਦਾ ਤੇ ਗੁਰਦੁਆਰਾ ਸਾਹਿਬ ਕਰਿਆ ਮਾਣੋ ਵਾਦਾ ਕਰਦਾ ਕਿ ਗੁਰੂ ਘਰ ਖੜਕੇ ਵੀ ਜਿੰਨੇ ਵੀ ਕੰਮ 15 ਦੇ 15 ਵਾਡਾਂ ਚ ਅਸੀਂ ਸਾਰੇ ਕੰਮ ਕਰਵਾਵਾਂਗੇ ਕੋਈ ਵੀ ਇਹ ਚੀਜ਼ ਨਹੀਂ ਹੋਊਗੀ ਕਿ ਸਾਡਾ ਉਮੀਦਵਾਰ ਹਾਰ ਗਿਆ ਜਾਂ ਜਿੱਤ ਗਿਆ ਅਸੀਂ 15 ਦੇ 15 ਵਾਡਾਂ ਦੀ ਪੂਰੀ ਨਗਰ ਕੌਂਸਲ ਦੇ ਜਿਹੜੇ ਕੰਮ ਹੈ ਬੜੇ ਇਮਾਨਦਾਰੀ ਨਾਲ ਕਰਾਵਾਂਗੇ ਸੋ ਅੱਜ ਆਪਣਾ ਇਹ ਅੱਠ ਵਾਰਡ ਆਪਣੇ ਜਿੱਤੇ ਆ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿੰਨੂੰ ਵੀ ਪ੍ਰਧਾਨ ਮੰਨਣਗੇ ਸਾਨੂੰ ਸਾਰੇ ਅੱਠਾਂ ਦੇ ਅੱਠਾਂ ਨੂੰ ਵਿੱਚ ਤੁਹਾਨੂੰ ਕਬੂਲ ਹੈ ਜੋ ਮੁੱਖ ਮੰਤਰੀ ਸਾਹਿਬ ਕਹਿ ਰਹੇ ਵਿਧਿਆਨੇ ਦੇ ਜੋ ਨਤੀਜੇ ਆ ਤੁਹਾਡੇ ਪੰਜ ਵਾਰਡਾਂ ਦੇ ਨੁਜਾਲੇ ਦੇ ਪੰਜ ਵਾਰਡਾਂ ਤੋਂ ਸਾਡਾ ਇੱਕ ਵਾਰਡ ਜਿੱਤਿਆ ਜੀ ਭਾਈ ਨੰਬਰ ਕੀ ਕਾਰਨ ਮੰਨਦੇ ਹੋ ਕਾਰਨ ਪ੍ਰਵਾਸੀ ਬੋਟ ਜਿਆਦਾ ਜਿਆਦਾ ਬੀਜਪੀ ਵਾਲੇ ਗਈ ਦੋ ਸਾਡੇ ਵਾਲ ਜਿ ਆਪਣਾ ਵਧੀਆ ਜੀ ਅੱਠ ਵਾਰਡ ਜਿੱਤੇ ਆ ਤੇ ਜਿੱਥੇ ਕਿਤੇ ਇਹ ਸਫਲਤਾ ਮਿਲੀ ਹੈ ਜੀ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਦੇਖੋ ਉਹਦੇ ਵਿੱਚ ਜੇ ਸਾਡੀ ਸੇਵਾ ਨਹੀਂ ਵੀ ਪਹੁੰਚਦਾ ਪਰ ਆਪਾਂ ਉਹਨਾਂ ਦਾ ਵਾਅਦਾ ਕਰਦੇ ਆ ਕਿ ਉੱਥੇ ਹੋਰ ਮਿਹਨਤ ਕਰਾਂਗੇ ਤੇ ਪੂਰਾ ਸਾਹਮਣੇ ਵਾਲ ਦੇ ਵਿੱਚ ਜਿਹੜੀ ਕੋਈ ਵੀ ਇਹ ਜਿਹੀ ਪੱਖਪਾਤ ਨਾ ਪਹਿਲਾਂ ਕੀਤਾ ਨਾ ਕਰਾਂਗੇ ਇਮਾਨਦਾਰੀ ਨਾਲ ਸੇਵਾ ਕਰਿਆ ਗੁਰੂ ਘਰ ਖੜੇ ਆ ਤੇ ਇਮਾਨਦਾਰੀ ਨਾਲ ਸੇਵਾ ਕਰਾਂਗੇ ਸਰਦਾਰ ਸਾਹਿਬ ਵਿਰੋਧੀਆਂ ਦਾ ਕੀ ਕਹਿਣਾ ਜੀ ਰਿਜ਼ਲਟ ਬਾਰੇ ਜੀ ਵਿਰੋਧੀਆਂ ਦਾ ਮੈਂ ਸੁਣਿਆ ਨਹੀਂ ਨਾ ਮੈਂ ਤੇ ਆਪਣਾ ਜਿੱਤ ਦੀ ਖੁਸ਼ੀ ਮਨਾ ਰਿਹਾ ਜੀ ਸਾਡੇ ਪ੍ਰਧਾਨ ਸਾਹਿਬ ਬਣਿਆ ਸਾਹਮਣੇ ਵਾਲ ਤੇ ਬੜੀ ਵੱਡੀ ਖੁਸ਼ੀ ਆ ਜੀ ਮੁਬਾਰਕਾ ਜੀ ਧੰਨਵਾਦ ਜੀ